ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਵੀਰ ਸਿੰਘ ਅਕਾਲੀ, ਸ੍ਰੀ ਅੰਮ੍ਰਿਤਸਰ ਜੇਠੂਵਾਲ ਤੋਂ ਜੀ।
ਅੱਛਾ, ਕੀ ਹੋਇਆ ਕੀ ਇੱਥੇ ਜੀ?
ਇਹ ਰਾਤੀ ਦੱਸਣ ਮੁਤਾਬਕ ਪਿੰਡ ਵਾਲਿਆਂ ਦੇ 1 ਵੱਜ ਕੇ ਤੇ 5 ਮਿੰਟ ਤੇ 4 ਤੋਂ 5 ਜਿਹੜੇ ਹੋਏ ਨੇ ਧਮਾਕੇ, ਅਸਮਾਨ ਦੇ ਵਿੱਚ ਹੀ ਹੋਏ ਨੇ ਤੇ ਇੱਕ ਜਿਹੜੀ ਆ ਜਿਹੜਾ ਰਾਕਟ, ਜਿਹੜਾ ਮਿਜ਼ਾਈਲ ਆ, ਉਹ ਇੱਥੇ ਪਿੰਡ ਦੇ ਵਿੱਚ ਪੈਲੀਆਂ ਦੇ ਵਿੱਚ ਡਿੱਗੀ ਆ ਜੀ।
ਕਿੰਨਾ ਕੁ ਸਾਈਜ਼ ਸੀ ਇਹਦਾ?
ਸਾਈਜ਼ ਉਹਦਾ ਹੈਗਾ ਵਾ 6.5 7 ਫੁੱਟ ਦੇ ਕਰੀਬ।
ਤਾਂ ਹੁਣ ਉਹ ਮਿਜ਼ਾਈਲ ਕਿੱਥੇ ਆ? ਪੁਲਿਸ ਆ ਗਈ ਸੀ?
ਮਿਜ਼ਾਈਲ, ਹਾਂਜੀ, 8 ਕੁ ਵਜੇ ਨਾਲ ਪੁਲਿਸ ਆਈ ਸੀ ਤੇ ਪੁਲਿਸ ਉਹ ਲੈ ਕੇ ਚਲੇ ਗਈ ਆ। ਕੁਝ ਜਿਹੜੇ ਟੁਕੜੇ ਨੇ, ਜਿਹੜੇ ਇਸ ਤਰ੍ਹਾਂ ਬਲਾਸਟ ਹੋਏ ਨੇ, ਉਹ ਫਿਰ ਪਿੰਡਾਂ ਦੇ ਵਿੱਚ ਥਾਵਾਂ ਥਾਵਾਂ ਦੇ ਉੱਤੇ ਟੁਕੜੇ ਡਿੱਗੇ ਨੇ। ਹੁਣ ਰੱਬ ਜਾਣੇ ਕਿੰਨਾ ਕਿੰਨਾ ਦੇ ਘਰ ਡਿੱਗੇ ਨੇ।
ਅੱਛਾ, ਕਿੰਨਾ ਕੁ ਨੁਕਸਾਨ ਕੋਈ ਹੋਇਆ ਇਹਦੇ ਵਿੱਚ?
ਨਹੀਂ ਨਹੀਂ, ਨੁਕਸਾਨ ਐਕਚੁਅਲੀ ਨਾ ਉਹ ਜਿਹੜੀ ਮਿਜ਼ਾਈਲ ਹੈ ਉਹ ਉੱਪਰ ਹੀ ਚੱਲ ਗਈ, ਹਵਾ ਦੇ ਵਿੱਚ ਹੀ ਚੱਲੀ ਆ। ਜੇ ਰੱਬ ਨਾ ਕਰੇ ਜੇ ਕਿਤੇ ਧਰਤੀ ਤੇ ਚੱਲਦੀ, ਫਿਰ ਨੁਕਸਾਨ ਜ਼ਿਆਦਾ ਹੋਣਾ ਸੀ। ਇਸ ਟਾਈਮ ਸਿਰਫ ਛੋਟਾ ਜਿਹਾ ਇੱਕ ਟੋਆ ਹੀ ਪਿਆ ਵਾ, ਇਸ ਕਰਕੇ ਨੁਕਸਾਨ ਦਾ ਬਚਾਅ ਹੀ ਰਿਹਾ ਵਾ।
ਤੁਹਾਡੇ ਪਿੰਡ ਦੇ ਵਿੱਚ ਕੋਈ ਦਹਿਸ਼ਤ ਦਾ ਮਾਹੌਲ ਤੇ ਨਹੀਂ?
ਪਿੰਡ ਵਾਲੇ ਤੁਹਾਡੇ ਸਾਹਮਣੇ ਹੀ ਹੈ ਜੀ। ਪਿੰਡ ਵਾਲੇ ਵੇਖੋ ਹੁਣ ਕਿਵੇਂ ਆ ਰਹੇ ਨੇ ਬਾਰ-ਬਾਰ ਦੇਖਣ। ਦਹਿਸ਼ਤ ਤਾਂ ਹੁੰਦੀ ਹੈ, ਇੱਕ ਡਰ ਜਿਹੜਾ ਹੁੰਦਾ ਵਾ ਜੰਗ ਦਾ, ਉਹ ਤਾਂ ਹੁੰਦਾ ਹੀ ਹੁੰਦਾ ਵਾ। ਲੋਕੀ ਤਾਂ ਬੜਾ ਰੌਲਾ ਪਾਉਂਦੇ ਨੇ, ਜੰਗ ਲੱਗੇ, ਜੰਗ ਲੱਗੇ, ਪਰ ਜਿਨ੍ਹਾਂ ਤੇ ਬੀਤੀ ਹੁੰਦੀ ਹੈ ਨਾ, ਜੰਗ ਦਾ ਅਸਰ ਹੋਇਆ ਹੁੰਦਾ ਵਾ, ਉਹਨਾਂ ਨੂੰ ਪਤਾ ਹੁੰਦਾ ਵਾ। ਦਹਿਸ਼ਤ ਤਾਂ ਹੈ ਹੀ ਹੈ ਜੀ, ਬਿਲਕੁਲ।
ਕੀ ਨਾਂ ਜੀ ਤੁਹਾਡਾ?
ਮੈਂ ਜੀ ਕੁਲਬੀਰ ਸਿੰਘ, ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਅਟਾਰੀ।
ਹਾਂਜੀ, ਕਿਹੜਾ ਪਿੰਡ ਤੁਹਾਡਾ?
ਮੇਰਾ ਪਿੰਡ ਜੇਠੂਵਾਲ ਜੀ।
ਹਾਂਜੀ, ਕੀ ਹੋਇਆ ਤੁਹਾਡੇ ਪਿੰਡ ਰਾਤੀ?
ਇਹ ਰਾਤ 1, 1:15 ਵਜੇ ਦੇ ਤਕਰੀਬਨ ਰਾਤ ਕਾਫੀ ਦੋ ਤਿੰਨ ਵਾਰੀ ਜਿਹੜਾ ਧਮਾਕਾ ਹੋਇਆ, ਬੜਾ ਜ਼ਬਰਦਸਤ ਧਮਾਕਾ ਹੋਇਆ। ਉਹਦੇ ਵਿੱਚ ਜਦੋਂ ਧਮਾਕਾ ਹੋਇਆ ਤੇ ਪਿੰਡ ਵਾਸੀ ਆਣ ਕੇ ਇੱਥੇ ਜਦੋਂ ਜ਼ਮੀਨ, ਜੇਠੂਵਾਲ ਦੀ ਜ਼ਮੀਨ 'ਚ ਪਹੁੰਚੇ, ਇੱਥੇ ਕਾਫੀ 6-7 ਲੰਮੀ ਜਿਹੜੀ ਮਝੈਲ ਆ, ਉਹ ਇੱਥੇ ਡਿੱਗੀ ਸੀ। ਉਹਦੇ ਨਾਲ ਨਾਲ ਜਿਹੜੇ ਪਿੰਡ ਦੇ ਵਿੱਚ, ਪਿੰਡ ਵਾਸੀਆਂ ਦੇ ਘਰਾਂ ਦੇ ਵਿੱਚ ਜਿਹੜੇ ਛੋਟੇ ਛੋਟੇ ਜਿਹੜੇ ਟੁਕੜੇ ਮਝੈਲ ਦੇ, ਉਹ ਪਾਏ ਗਏ ਆ। ਅਸੀਂ ਪ੍ਰਮਾਤਮਾ ਦਾ ਸ਼ੁਕਰ ਕਰਦੇ ਹਾਂ ਵੀ ਐਡੀ ਵੱਡੀ ਮਝੈਲ ਇੱਥੇ ਗਿਰੀ ਆ ਜਾਂ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਇਹਦੇ ਛੋਟੇ ਛੋਟੇ ਟੁਕੜੇ, ਕਾਫੀ ਜਿਹੜੇ ਤਿੱਖੇ ਟੁਕੜੇ ਆ। ਅਸੀਂ ਸ਼ੁਕਰ ਕਰਦੇ ਪ੍ਰਮਾਤਮਾ ਦਾ ਕਿ ਜਿਹੜਾ ਪਿੰਡ ਵਾਸੀਆਂ ਦਾ ਕੋਈ ਨੁਕਸਾਨ ਨਹੀਂ ਹੋਇਆ। ਇਹਦੇ ਨਾਲ ਨਾਲ ਅਸੀਂ ਇਹ ਸਰਕਾਰ ਨੂੰ ਵੀ ਥੋੜ੍ਹਾ ਕਹਿਣਾ ਚਾਹੁੰਦੇ ਹਾਂ ਵੀ ਅੱਜ ਆਪਾਂ ਉੱਥੇ ਅੰਮ੍ਰਿਤਸਰ ਦੇ ਵਿੱਚ ਏਅਰਪੋਰਟ ਦੇ ਉੱਤੇ ਰਿਹਰਸਲ ਚੱਲ ਰਹੀ ਹੈ ਵੀ ਸਮਝਾਉਣ ਨੂੰ, ਕੱਲ੍ਹ ਨੂੰ ਪਾਕਿਸਤਾਨ ਦੇ ਉੱਤੇ ਉਹ ਹਮਲਾ ਕਰਦਾ ਭਾਰਤ ਤੇ, ਉਹਦੇ ਵਿੱਚ ਆਪਣਾ ਬਚਾਅ ਕਿੱਦਾਂ ਕਰਨਾ। ਪਰ ਇਹ ਜਿਹੜੀ ਮਝੈਲ ਹੈ, ਇਹਦੇ ਬਾਰੇ ਆਪਾਂ ਨੂੰ ਕੋਈ ਇਨਫੋਰਮੇਸ਼ਨ ਨਹੀਂ ਮਿਲੀ ਵੀ ਇਹ ਮਝੈਲ ਕਿੱਥੋਂ ਦਾਗੀ ਗਈ। ਅਸੀਂ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਅੰਮ੍ਰਿਤਸਰ ਤੇ ਜਿੰਨੀਆਂ ਵੀ ਇਹ ਆਪਣੀਆਂ ਫੌਜ ਦੀਆਂ ਏਜੰਸੀਆਂ ਵਾ ਜਾਂ ਇਹਨਾਂ ਦੇ ਅਦਾਰੇ ਆ, ਵੀ ਇਹਦੀ ਆਉਣ ਵਾਲੇ ਟਾਈਮ ਦੇ ਵਿੱਚ ਜਲਦੀ ਤੋਂ ਜਲਦੀ ਇਹਦੀ ਜਾਂਚ ਕੀਤੀ ਜਾਵੇ ਵੀ ਇਹ ਮਝੈਲ ਕਿੱਧਰੋਂ ਆਈ ਆ, ਕਿਹਦੇ ਵੱਲੋਂ ਦਾਗੀ ਗਈ ਆ। ਅਸੀਂ ਇਹ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਵੀ ਆਪਾਂ ਇੱਕ ਰਿਹਰਸਲਾਂ ਤੇ ਨਾ ਰਹੀਏ, ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਪਿੰਡ ਦਾ ਕੋਈ ਵੱਡਾ ਨੁਕਸਾਨ ਨਾ ਹੋ ਜੇ। ਇੱਕ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਲਦੀ ਤੋਂ ਜਲਦੀ, ਚਾਹੇ ਫੋਰੈਂਸਿਕ ਟੀਮਾਂ ਆਪਣੇ ਫੌਜਦਾਰੀ ਦੀਆਂ ਵਾ, ਚਾਹੇ ਪੁਲਿਸ ਪ੍ਰਸ਼ਾਸਨ ਦੀਆਂ ਵਾ, ਉਹ ਇੱਥੇ ਆਣ ਕੇ ਇਹਦੀ ਜਾਂਚ ਕੀਤੀ ਜਾਵੇ। ਕੱਲ੍ਹ ਤੋਂ ਕੋਈ ਕਿਸੇ ਵੱਡਾ, ਉਹ ਪੰਜਾਬ ਦੇ ਵਿੱਚ ਕਿਸੇ ਪਿੰਡ ਦਾ ਕੋਈ ਵੱਡਾ ਨੁਕਸਾਨ ਨਾ ਹੋਵੇ।